मेरठ थाना मकबूलपुरा नु मिली वड्डी सफलता चोरी दे साथ मोटरसाइकिल समेत दो काबू पत्रकार विशाल शर्मा दी विशेष रिपोर्ट ये दे विच मानजोग सीपी साहब श्रीगोर्पी सिंह कुल राय आईपीएस श्री विजय आलम जी ਬੀਪੀਐਸ ਸ਼੍ਰੀ ਨਵਜੋਤ ਸਿੰਘ ਜੀ ਐਡੀਸੀਪੀ 3 ਸ਼੍ਰੀ ਗੁਰਿੰਦਰ ਗੁਰਿੰਦਰਪਾਲ ਸਿੰਘ ਸਿੱਧੂ ਐਸਸੀਪੀ ਈਸਟ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਕੱਲੂ ਘਾਰੇ ਦੇ ਸਬੰਧ ਚ ਤੇ ਇਲੈਕਸ਼ਨਾਂ ਦੇ ਸਬੰਧ ਜਿਹੜਾ ਕੋਰਟ ਆਫ ਕੰਡਕਟ ਲੱਗਾ ਹੋਇਆ ਹੈ ਬਹੁਤ ਸ਼ਕਤੀ ਦੇ ਨਾਲ ਜਿਹੜਾ ਚੈਕਿੰਗ ਕੀਤੀ ਜਾਂਦੀ ਹੈ ਇਸੇ ਦੌਰਾਨ ਏਐਸਏ ਪ੍ਰੀਮ ਸਿੰਘ ਐਸਏ ਬਲਦੇਵ ਸਿੰਘ ਇਸ ਸਬ ਇੰਸਪੈਕਟਰ ਰਿਸ਼ੇਸ਼ ਕੁਮਾਰ ਜੀ ਇਹ ਆਵਾਖਵਾਕ ਟੀਮਾਂ ਦੇ ਨਾਲ ਇਲਾਕੇ ਦੇ ਵਿੱਚ ਗਸ਼ਤ ਲਈ ਨਿਕਲੇ ਸੀ ਨੂੰ ਪਰਮਿਸ਼ਨ ਆਈ ਕਿ ਧਾਰਮਿਕ ਸਥਾਨਾਂ ਤੋਂ ਦੋ ਪੁਰਾਣੇ ਜਿਹੜੇ ਕਾਫੀ ਉਨ੍ਹਾਂ ਤੇ ਮਕਦਮੇ ਦਰਜ ਨੇ ਰਣਜੀਤ ਸਿੰਘ ਇਨੀ ਸੰਭੰਗਾ ਤੇ ਕਾਲਗੜ੍ਹ ਧੁਪਈਆਂ ਦਾ ਆ ਰਾਹੁਲ ਪ੍ਰੀਤ ਸਿੰਘ ਇਹ ਹੈਗਾ ਠੱਠੀਖਾਰਾ ਜ਼ਿਲ੍ਹਾ ਤਰਨਤਾਰਨ। ਇਸ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਧਾਰਮਿਕ ਸਥਾਨਾਂ ਦਰਬਾਰ ਸਾਹਿਬ, ਗੁਰਦੁਆਰਾ 시ਦਾ ਸਾਹਿਬ ਅਤੇ ਹੋਰ ਜਿਹੜੇ ਢੀਂਗਪਾੜ, ਭੜਕੇ ਵਾਲੇ ਇਲਾਕੇ ਉਹਨਾਂ ਦੇ ਵਿੱਚੋਂ ਇਹ ਬਾਈਕ ਚੋਰੀ ਕਰਕੇ ਲੈ ਜਾਂਦੇ ਸੀਗੇ। ਇਹਨਾਂ ਨੂੰ ਬਾਈਕ ਚੋਰੀ ਕਰਦਿਆਂ ਇਹਨਾਂ ਨੇ ਪ੍ਰੀਤ ਸਿੰਘ ਉਹਨਾਂ ਨੇ ਇਹਨਾਂ ਨੂੰ ਮੇਰੀ ਪਾਰਟੀ ਨੇ ਗ੍ਰਿਫਤਾਰ ਕੀਤਾ। ਦੌਰਾਨ ਪੁੱਛ ਕੇ ਇਹਨਾਂ ਨੇ ਚਾਰ ਮੋਟਰਸਾਈਕਲਸ ਬਲੈਂਡਰ ਇੱਕ ਪੈਸ਼ਿੰਗ ਪਲੱਸ ਇੱਕ ਟੀਵੀ ਟੀਵੀਐਸ ਔਰ ਇੱਕ ਪ੍ਰਟੀਨਾ ਮੋਟਰਸਾਈਕਲ ਜਿਹੜੇ ਨਾਲ ਹੁਣ ਤੱਕ ਸੱਤ ਮੋਟਰਸਾਈਕਲ ਰਿਕਵਰ ਕਰਾਏ ਨੇ ਅੱਜ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਰਿਮਾਂਡ ਲੈ ਕੇ ਔਰ ਵੀ ਜਿਹੜੇ ਇਹਨਾਂ ਨੇ ਦੋ ਮੋਟਰਸਾਈਕਲ ਦੱਸੇ ਆ ਤਰਨਤਾਰਨ ਵਾਲੀ ਸਾਈਡ ਦੇ ਉਹ ਵੀ ਜਿਹੜੇ ਮੋਟਰਸਾਈਕਲ ਨੇ ਉਹ ਰਿਕਵਰ ਕਰਕੇ ਤੇ ਜਿਹੜਾ ਵੱਤ ਵੱਤ ਜਿੰਨਾਂ ਨੂੰ ਰਿਕਵਰੀ ਕੀਤੀ ਜਾਊਗੀ ਇਸਲਾ ਕਾਮਿਸ਼ਨ ਦੇ ਦਰਾਂ ਨਾਲ ਦੋ ਮੋਗੋਸ਼ੀਆਂ ਦਾ ਜਿੱਤ ਆਪਸ ਦੇ ਵਿੱਚ ਰਿਲੇਸ਼ਨ ਕੀਤਾ ਇਹ ਜਿਹੜਾ ਮਾਮਾ ਭਨੇਵਾ ਜੀ ਜੋ ਲਗਾਤਾਰ ਜਿਹੜਾ ਚੋਰੀਆਂ ਕਰਦੇ ਆ ਜਿਹੜਾ ਇਹ ਮਾਮਾ ਵਾ ਰਣਜੀਤ ਸਿੰਘ ਤੇ ਕਾਲਗੜ੍ਹ ਤੇ ਪਈਆਂ ਰਹਿੰਦਾ ਜਿਹੜਾ ਖਾਰੇ ਵਾਲਾ ਮੁੰਡਾ ਉਹ ਰਾਹੁਲ ਪ੍ਰੀਤ ਇਹ ਵੀ ਉਹਦੇ ਕੋਲ ਮਾਮੇ ਕੋਲ ਹੀ ਇੱਥੇ ਜ਼ਿਆਦਾ ਰਹਿੰਦਾ ਆਪਣੇ ਪਿੰਡ ਵੀ ਰਹਿੰਦਾ ਤੇ ਇਹ ਮਸ਼ੀਨ ਉਹਦੇ ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਪਾਰਟ ਉਹਨਰਵਿਸਟਿਗੇਸ਼ਨ ਆ ਜੋ ਵੀ ਗੱਲ ਸਾਹਮਣੇ ਆਊ ਨਸ਼ੇ ਵਾਲੀ ਵੀ ਆਊਗੀ ਤੇ ਉੱਤੇ ਵੀ ਵੱਖ-ਵੱਖ ਤਰ੍ਹਾਂ ਨਾਲ ਕੋਸ਼ਿਸ਼ ਕੀਤੀ ਜਾਊਗੀ ਔਰ ਕਾਰਵਾਈ ਕੀਤੀ ਜਾਊ। ਤੇ ਇਹ ਮੰਨ ਲਓ ਕਿ ਜਿਹੜਾ ਰਣਜੀਤ ਸਿੰਘ ਆ ਇਹਦੇ ਤੇ ਦੋ ਮੁਕਦਮੇ ਐ ਐਨਡੀਪੀ ਐਸ ਅਗੜਦੇ ਆ ਤੇ ਇੱਕ ਚੋਰੀ ਦਾ ਮੁਕਦਮਾ ਦਰਜ ਆ। ਜਿਹੜਾ ਦੂਸਰਾ ਵਾ ਉਹਦੀ 22 ਸਾਈਡੀ ਦੇ ਵਿੱਚ ਅਜੇ ਕੁਝ ਨਹੀਂ ਆ ਰਿਹਾ ਫਿਰ ਵੀ ਉਹਦੇ ਥਾਣੇ ਤੋਂ ਕਨਫਰਮ ਕੀਤਾ ਜਾ ਰਿਹਾ ਆ। ਜੋ ਵੀ ਇਹਨਾਂ ਨੇ ਪਹਿਲਾਂ ਮਾਰਦਾ ਤਾਂ ਕੀਤੀਆਂ ਹੋਣਗੀਆਂ। ਉਹ ਵੀ ਸਾਹਮਣੇ ਨਾਲ ਲਿਖ ਕੇ ਵੀ ਦੀ ਜਾਣੀ ਉਹ ਸਾਈਕਲ ਚੋਰੀ ਕਰਕੇ ਕਿਸੇ ਨੂੰ ਵੇਚਦੇ ਸੀ ਆਪਾਂ ਮੋਟਰਸਾਈਕਲ ਜਿਹੜੇ ਇਹ ਆਪਾਂ ਰਿਕਵਰ ਕੀਤੇ ਇਹਦੇ ਇਹਨਾਂ ਦੇ ਫੂਲੋਂ ਜਿਹੜੇ ਇਹ ਜਿਹੜੇ ਕਿਸੇ ਨੂੰ ਅੱਗੇ ਵੇਚੇ ਹੋਣਗੇ ਉਹਦੇ ਤੇ ਜੇ ਤਰਤੀਸ ਚੱਲੀ ਆ ਰਹੀ ਹੈ ਰਿਮਾਰਡ ਲਵਾਂਗੇ ਜਿੱਤ ਜਿੱਤੇ ਵੀ ਇਹਨਾਂ ਨੇ ਵੇਚੇ ਹੋਣਗੇ ਲੈ ਕੇ ਉਹਨਾਂ ਨੂੰ ਰਿਕਵਰ ਕਰਕੇ ਸਾਰੇ ਉਹਨਾਂ ਨੂੰ ਵੀ ਨਾਲ ਚਾਰਜ ਚਾਰਾਂ ਦੇ ਵਿੱਚ شمار ਕੀਤਾ ਜਾਊਗਾ ਇਹ ਮਾਮਾ ਤੋਂ ਨਹੀਂ ਵਾਰਿਆ ਕਿ ਜਾਂ ਫਿਰ ਹੋਰ ਵੀ ਇਹਨਾਂ ਨਾਲ ਬੰਦੇ ਜਾਇ ਕੋਈ ਹੋਰ ਅਜੇ ਤੱਕ ਜੋ ਗੱਲ ਸਾਹਮਣੇ ਆਈ ਜਿਹਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਅਗਲੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਗੱਲ ਸਾਹਮਣੇ ਆਊ ਅੱਸੀ ਦੱਸੂ ਰਾਜ ਨਾਗਰਿਕ ਮਾਰਡ ਲਿਖਦੇ ਨੇ ਹਾਂ ਜੀ ਰਿਮਾਂਡ ਲਵਾਂਗੇ ਜੀ ਇਹਨਾਂ ਦਾ ਰਿਮਾਂਡ ਲਿਖਿਆ ਹੈ ਜਿੰਨਾ ਵੀ ਰਿਮਾਂਡ ਮਿਲਿਆ 3 ਦਿਨ ਦਾ ਲਿਖਿਆ ਹੈ ਔਰ ਉਹਦੇ ਵਿੱਚ ਬਾਅਦ ਤੋਂ ਬਾਅਦ ਕੋਸ਼ਿਸ਼ ਕਰਕੇ ਜਿਨਾ ਉਹ ਤਲਤੀਸ਼ਾਂ ਲੱਗਦੀਆਂ ਹੈ ਇਹ ਇਸ਼ਾਰਾ ਨਾਲ ਜਿਹੜਾ ਤੁਹਾਨੂੰ ਮਿਕਸਪਨਾ ਤੋਂ ਹੀ 300 ਸੈਕਲ ਜਦਾ ਚੋਰੀ ਕੀ ਕਰਦੇ ਸੀ ਜਿਹੜਾ ਪਹਿਲਾ ਮੋਟਰਸਾਈਕਲ ਆਪਾਂ ਇਹਨਾਂ ਕੋ ਜਿਹਦੇ ਉੱਤੇ ਸੀਗੇ ਸਵਾਰ ਇਹ ਦਰਬਾਰ ਸਾਹਿਬ ਤੋਂ ਚੋਰੀ ਕੀਤਾ ਸੀ ਜਿਹੜਾ ਸੈਕੰਡੀ ਦੂਸਰਾ ਪਲਟੀਨਾ ਦੇ ਘਰੋਂ ਮੋਟਰਸਾਈਕਲ ਇਹਨਾਂ ਨੇ ਰਿਕਵਰ ਕਰਾਇਆ ਸੀ ਬਲੈਂਡਰ ਇਹਨਾਂ ਸੀਦਾ ਸਾਹਿਬ ਤੋਂ ਚੋਰੀ ਕੀਤਾ ਇਸ ਤੋਂ ਇਲਾਵਾ ਹੋਰ ਵੱਖ-ਵੱਖ ਜਗ੍ਹਾ ਤੋਂ ਕੀਤੇ ਨੇ ਚੋਰੀ ਤੇ ਬਾਕੀ ਵੀ ਜਿਹੜੀ ਪੁਛਗਿੱਛ ਗੱਲ ਸਾਹਮਣੇ ਆਊਗੀ ਉਹਦੇ ਬਾਰੇ